ਸਾਡੇ ਵਿਚਕਾਰ ਸਾਬਕਾ ਕੈਬਨਿਟ ਮੰਤਰੀ ਸਰਦਾਰ ਹੀਰਾ ਸਿੰਘ ਜੀ ਗਾਬੜੀਆ ਵੀ ਪਹੁੰਚ ਚੁੱਕੇ ਹੈ। ਯੂਥ ਆਗੂ, ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਜੀ ਝਿੰਜਰ ਵੀ ਸਵੇਰ ਦੇ ਇੱਥੇ ਆਏ ਹੋਏ ਹੈ।
ਪਹਿਲਾਂ ਆਪਣੇ ਵਿੱਚ ਸੁਧਾਰ ਕਰਨ ਕਿ ਗੁਰੂ ਦੇ ਅੱਗੇ ਖੜ ਕੇ ਸੱਚ ਬੋਲੀਦਾ ਹੁੰਦਾ, ਝੂਠ ਨਹੀਂ ਬੋਲੀਦਾ ਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਨਹੀਂ ਵੀ ਕੀਤਾ, ਜਿਹੜੀ ਗੱਲ ਦੇ ਵਿੱਚ ਕੋਈ ਰੋਲ ਵੀ ਨਹੀਂ ਸੀ, ਉਹ ਵੀ ਇੱਕ ਨਿਮਾਣੇ ਸਿੱਖ ਵਜੋਂ ਝੋਲੀ ਪਾਇਆ। ਕਹਿੰਦੇ ਤਕਰੀਰ ਨਹੀਂ ਕਰਨੀ। ਕਦੇ ਅਕਾਲੀ ਦਲ ਦੇ ਲੀਡਰਾਂ ਨੇ ਗੋਲੀ ਚਲਾਉਣ ਦੇ ਹੁਕਮ ਨਹੀਂ ਦਿੱਤੇ, ਕਦੇ ਅਕਾਲੀ ਦਲ ਦੇ ਲੀਡਰਾਂ ਨੇ ਬੇਅਦਬੀ ਕਰਾਉਣ ਦੇ ਹੁਕਮ ਨਹੀਂ ਦਿੱਤੇ। ਇਹ ਉਹਨਾਂ ਮਾੜੀਆਂ ਏਜੰਸੀਆਂ ਨੇ ਸਾਡੀ ਸਰਕਾਰ ਦੇ ਵਿੱਚ ਕਰਵਾਇਆ, ਪਰ ਆਪਣੀ ਸਰਕਾਰ ਦੇ ਵਿੱਚ ਹੋਣ ਦੀ ਜਿਹੜੀ ਔਖੀ ਖਿਮਾ ਜਾਚਨਾ ਕੀਤੀ ਆ। ਸੋ ਮੇਰੀ ਬੇਨਤੀ ਹੈ ਸਾਰੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ, ਕਿ ਇਹ ਸੁਧਾਰ ਲਹਿਰ ਵਾਲੇ ਜਿੱਥੇ ਜਿੱਥੇ ਵੀ ਜਾਣ, ਇਹਨਾਂ ਨੂੰ ਝੂਠੇ ਕਹਿ ਕੇ ਲਾਹਨਤੀ ਪੱਤਰ ਭੇਜੋ ਤੇ ਲਾਹਨਤਾਂ ਦਿਓ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਨੇ, ਉਹ ਜਿਹੜੇ ਗੁਰੂ ਦੇ ਨਹੀਂ ਹੋਏ, ਉਹ ਪਾਰਟੀ ਤੇ ਪੰਜਾਬ ਦੇ ਕਦੇ ਨਹੀਂ ਹੋ ਸਕਦੇ। ਇਸ ਲਈ ਬੇਨਤੀ ਹੈ ਸਾਰੀ ਲੀਡਰਸ਼ਿਪ ਨੂੰ ਕਿ ਇਹਨਾਂ ਝੂਠੇ ਬੰਦਿਆਂ ਨੂੰ ਹੁਣ ਮੂੰਹ ਨਾ ਲਾਇਓ। ਬਥੇਰਾ ਨੌਜਵਾਨ, ਪੰਜਾਬ ਦੇ ਯੋਗ ਨੌਜਵਾਨ ਕੰਮ ਕਰਨ ਵਾਲੇ ਕੰਮ ਕਰਨ ਲਈ ਤਿਆਰ ਨੇ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ, ਕਿਉਂਕਿ ਸਮੇਂ ਦੀ ਘਾਟ ਹੈ, ਸੀਨੀਅਰ ਲੀਡਰਸ਼ਿਪ ਬੈਠੀ, ਉਹਨਾਂ ਨੇ ਵਿਚਾਰ ਰੱਖਣੇ ਆ, ਜੈਕਾਰਾ ਲਾਉਣ ਲੱਗੇ ਆ। ਜੇ ਇਹਨਾਂ ਝੂਠੇ ਬੰਦਿਆਂ ਨੂੰ ਸਬਕ ਸਿਖਾਉਣਾ ਤਾਂ ਇੱਥੇ ਬਾਹਾਂ ਖੜੀਆਂ ਕਰਕੇ ਜੈਕਾਰਾ ਲਾ ਕੇ ਦੱਸ ਦਿਓ ਕਿ ਪੰਜਾਬ ਦਾ ਬੱਚਾ ਬੱਚਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ। ਸਟੇਜ ਤੇ ਬਿਰਾਜਮਾਨ ਸਾਡੇ ਸਾਰਿਆਂ ਦੇ ਬਹੁਤ ਸਤਿਕਾਰ ਤੇ ਸਨਮਾਨਯੋਗ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਕਾਰਜਕਾਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਟੇਜ ਤੇ ਬਿਰਾਜਮਾਨ ਹਰੇਕ ਪੰਜਾਬੀ ਦੀ ਜਿੰਦ ਜਾਨ, ਹਰੇਕ ਪੰਜਾਬੀ ਦੇ ਦਿਲ ਦੀ ਧੜਕਣ, ਸਾਡੇ ਬਹੁਤ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਾਬਕਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਟੇਜ ਤੇ ਬਿਰਾਜਮਾਨ ਸਰਦਾਰ ਦਲਜੀਤ ਸਿੰਘ ਜੀ ਚੀਮਾ ਸਾਹਿਬ, ਸਟੇਜ ਤੇ ਬਿਰਾਜਮਾਨ ਦਰਜਾ ਬੈ ਦਰਜਾ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ ਤੇ ਸਾਹਮਣੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਸਾਹਿਬਾਨ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ਿਸ਼ ਕੀਤੀ ਵੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਬੈਠੇ ਹੋਣ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪੰਜਾਬੀਆਂ ਦੀ ਜਿੰਦ ਜਾਨ, ਤੇ ਫਤਿਹ ਇਹੋ ਜੀ ਖਾਲਸਾ ਜੀ, ਇਹ ਫਤਿਹ ਪ੍ਰਵਾਨ ਨਹੀਂ ਗੀ। ਮੈਂ ਦੁਬਾਰਾ ਫਤਿਹ ਬੁਲਾਉਣਾ, ਸਾਰਿਆਂ ਨੇ ਪੂਰੇ ਜੋਸ਼ ਖਰੋਸ਼ ਦੇ ਨਾਲ ਅੱਜ ਪਤਾ ਲੱਗ ਜੇ ਪੰਜਾਬ ਦੇ ਵਿੱਚ ਕਿ ਮੁਕਤਸਰ ਮਾਘੀ ਦੇ ਮੇਲੇ ਤੇ ਕਾਨਫਰੰਸ ਹੋ ਰਹੀ ਹੈ ਔਰ ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਪਹੁੰਚ ਚੁੱਕੇ ਹੈ।
ਪੁਲਿਸ ਵਾਲਿਆਂ ਨੂੰ ਕਹਿ, ਆਇਡੈਂਟੀ ਕਾਰਡ ਹੀ ਹੈ ਸਭ ਦੇ, ਕਹਿ ਜੀ ਭਰ ਗਿਆ ਪੰਡਾਲ, ਬਾਦਲ ਸਾਹਿਬ ਦਾ ਬੇਨਤੀ ਹੈ ਕਿ ਇੱਥੇ ਇਹਨਾਂ ਨੂੰ ਵਾੜੋ।
ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰੂੰਗਾ ਦੋਵੇਂ ਹੱਥ ਜੋੜ ਕੇ ਕਿ ਪ੍ਰਧਾਨ ਸਾਹਿਬ ਦਾ ਆਦੇਸ਼ ਹੈ ਕਿ ਸਾਡੇ ਜਿਹੜੇ ਯੂਥ ਦੇ ਆਗੂ ਆ, ਸਾਰੇ ਯੂਥ ਵਾਲੇ, ਉਹਨਾਂ ਦੇ ਗਲਾਂ 'ਚ ਆਇਡੈਂਟੀ ਕਾਰਡ ਆ, ਸਾਡੇ ਆਪ ਦੇ ਪਰਿਵਾਰ ਦੇ ਜੀ ਆ, ਸਾਰਿਆਂ ਨੂੰ ਅੱਗੇ ਆਉਣ ਦਿੱਤਾ ਜਾਵੇ। ਆ ਜਾਓ ਵੀ, ਆਉਣ ਦੋ, ਆਉਣ ਦੋ ਯਾਰ, ਆ ਜਾਓ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਾਰਿਆਂ ਦੇ ਬਹੁਤ ਸਤਿਕਾਰਯੋਗ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਜੀ, ਉਹ ਆ ਕੇ ਸੰਗਤਾਂ ਦੇ ਦਰਸ਼ਨ ਕਰਨਗੇ। ਉਹਨਾਂ ਦੇ ਬੋਲਣ ਤੋਂ ਪਹਿਲਾਂ ਮੈਂ ਇੱਕ ਜੈਕਾਰਾ ਲਾਊਂਗਾ, ਸਾਰੀ ਸੰਗਤ ਨੇ ਜੋਸ਼ ਖਰੋਸ਼ ਦੇ ਨਾਲ ਜਵਾਬ ਦੇਣਾ। ਬੋਲੇ ਸੋ ਨਿਹਾਲ। ਬੀਬੀ ਹਰਗੋਬਿੰਦ ਕੌਰ ਜੀ।
ਮੇਰੀ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਬੈਰੀਕੇਡ ਰੁਕਣੇ ਨਹੀਂ, ਫਿਰ ਟੁੱਟ ਜਾਣਗੇ, ਔਖਾ ਹੋ ਜਾਏਗਾ। ਮੇਰੀ ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਇਡੈਂਟੀਫਾਈਡ ਲੋਕ ਖੜੇ ਨੇ, ਇੰਸਪੈਕਟਰ ਸਾਹਿਬ, ਇਹਨਾਂ ਨੂੰ ਅੱਗੇ ਆਉਣ ਦਿਓ, ਅੱਗੇ ਆਉਣ ਦਿਓ। ਸਾਡੇ ਦੋ ਜ਼ਿਲ੍ਹਾ, ਕਿਸੇ ਨੇ ਨਹੀਂ, ਬੈਰੀਕੇਡ ਖੋਲ੍ਹੋ। ਇੰਸਪੈਕਟਰ ਸਾਹਿਬ, ਡੀਐਸਪੀ ਸਾਹਿਬ, ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਅੱਗੇ ਆਉਣ ਦਿਓ। ਲਓ, ਆਹ ਤਾਂ ਆਪੇ ਆ ਗਏ, ਹੜ੍ਹ ਆ ਗਿਆ ਲੋਕਾਂ ਦਾ। ਮੈਂ ਬੀਬੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ। ਮੈਂ ਇੱਕ ਸੰਗਤਾਂ ਨੂੰ ਬੇਨਤੀ ਕਰਦਾ ਕਿ ਸਟੇਜ ਤੋਂ ਥਾਂ ਛੱਡ ਕੇ ਬੈਠੋ, ਸਟੇਜ ਤੋਂ ਥੋੜਾ ਜਿਹਾ ਪਿੱਛੇ ਹੋ ਕੇ ਬੈਠੋ, ਥੋੜਾ ਜਿਹਾ ਤੁਸੀਂ ਵੀ ਡਿਸਪਲਿਨ ਦਾ ਮੁਜ਼ਾਹਰਾ ਕਰੋ। ਕੋਈ ਬੰਦਾ ਝੰਡਾ ਲੈ ਕੇ ਖੜਾ ਨਾ ਹੋਵੇ ਡੀ 'ਚ, ਸਾਰੇ ਬਹਿ ਜਾਓ। ਡੀ 'ਚ ਕੋਈ ਬੰਦਾ ਖੜਾ ਨਹੀਂ ਹੋਣਾ ਚਾਹੀਦਾ। ਮੇਰੀ ਤੁਹਾਨੂੰ ਬੇਨਤੀ ਹੈ ਕਿ ਡੀ 'ਚ ਕੋਈ ਬੰਦਾ ਖੜਾ ਨਹੀਂ ਹੋਣਾ ਚਾਹੀਦਾ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਕੋਈ ਬੰਦਾ ਖੜਾ ਨਾ ਹੋਵੇ ਡੀ 'ਚ। ਕਾਕਾ ਜਿਹੜਾ ਝੰਡੇ ਵਾਲਾ ਖੜਾ ਤੂੰ, ਬੈਠ ਜਾਓ, ਬੈਠ ਜਾਓ।
ਤੁਹਾਡਾ ਕੰਮ ਨਾ ਮੈਂ ਕਰੀ,
ਤੁਹਾਡੇ ਨਹੀਂ ਹੈਗੇ, ਸਾਡੇ ਪ੍ਰਧਾਨ ਨੇ।
40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਅੱਜ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਦੀ ਪ੍ਰਧਾਨਗੀ ਕਰ ਰਹੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਆਗੂ ਸਾਬਕਾ ਡਿਪਟੀ CM Punjab ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪਾਰਟੀ ਦੇ ਸਕੱਤਰ ਜਨਰਲ ਡਾਕਟਰ ਦਲਜੀਤ ਸਿੰਘ ਚੀਮਾ ਜੀ, ਪਾਰਟੀ ਦੀ ਸਮੂਹ ਲੀਡਰਸ਼ਿਪ, ਮਾਲਵਾ ਬੈਲਟ ਤੋਂ ਪਹੁੰਚੇ ਹੋਏ ਬਹੁਤ ਹੀ ਸਤਿਕਾਰਯੋਗ ਵੀਰੋ, ਭੈਣੋ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ ਵਿਚਾਰ ਰੱਖਣ ਤੋਂ ਪਹਿਲਾਂ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੇਰੀਆਂ ਭੈਣਾਂ ਹੱਲੇ ਆ ਰਹੀਆਂ, ਕਿਉਂਕਿ ਇੱਕ ਤਾਂ ਅਸੀਂ ਘਰਾਂ ਦੇ ਕੰਮ ਕਰਕੇ ਨਿਕਲਣਾ ਹੁੰਦਾ, ਦੂਜਾ ਅੱਜ ਬੀਬੀਆਂ ਪਹਿਲੀ ਵਾਰੀ ਇਹ ਕਾਨਫਰੰਸ ਅਟੈਂਡ ਕਰ ਰਹੀਆਂ, ਇਹਨਾਂ ਨੂੰ ਪਤਾ ਨਹੀਂ ਸੀ, ਗੁਰਦੁਆਰਾ ਸਾਹਿਬ ਚਲੀਆਂ ਗਈਆਂ, ਲੰਗਰ ਛਕਣ ਲੱਗ ਗਈਆਂ। ਤੇ ਮੇਰੀ ਬੇਨਤੀ ਹੈ ਮੇਰੇ ਵੀਰਾਂ ਨੂੰ ਕਿ ਥੋੜਾ ਰਸਤਾ ਦੇ ਕੇ ਰੱਖਿਓ। ਵੈਸੇ ਜਗ੍ਹਾ ਤਾਂ ਫੁੱਲ ਹੋ ਗਈ, ਪਰ ਕਿਤੇ ਨਾ ਕਿਤੇ ਜ਼ਰੂਰ ਭਾਇਓ ਉਹਨਾਂ ਨੂੰ, ਹੁਣ ਆਉਣੀਆਂ ਸ਼ੁਰੂ ਹੋਈਆਂ ਹਾਲੇ। ਸੋ ਮੈਂ ਆਪਣੀ ਗੱਲ ਥੋੜੇ ਸ਼ਬਦਾਂ ਦੇ ਵਿੱਚ ਰੱਖਣਾ ਚਾਹੂੰਗੀ ਕਿ ਜਿਹੜੀ ਅੱਜ ਅਸੀਂ ਇਹ ਸਿਆਸੀ ਕਾਨਫਰੰਸ ਕਰ ਰਹੇ ਹਾਂ, ਇਹਦਾ ਸੰਦਰਭ ਅੱਜ ਬਹੁਤ ਜ਼ਰੂਰੀ ਹੈ। ਸਾਨੂੰ ਇਹ ਦੇਖਣਾ ਪਊਗਾ ਕਿ ਜਿਹੜੀ ਇਹ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਹੈ, ਇਹ ਲੜਾਈ ਪੰਜਾਬ ਦੀ ਹੈ। ਸਾਨੂੰ ਕਈ ਵਾਰੀ ਇਹ ਲੱਗਦਾ ਕਿ ਖਤਰਾ ਸ਼੍ਰੋਮਣੀ ਅਕਾਲੀ ਦਲ ਤੇ ਮੰਡਰਾ ਰਿਹਾ ਹੈ, ਖਤਰਾ ਸਾਡੇ ਹਰਮਨ ਪਿਆਰੇ ਆਗੂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਮੰਡਰਾ ਰਿਹਾ। ਨਹੀਂ, ਖਤਰਾ ਪੰਜਾਬ ਤੇ ਮੰਡਰਾ ਰਿਹਾ ਹੈ। ਜੇ ਅਸੀਂ ਇਤਿਹਾਸ ਦੇ ਵਿੱਚ ਨਿਗਾਹ ਮਾਰੀਏ, ਪੰਜਾਬ ਇੱਕ ਜ਼ਰਖੇਜ ਭੂਮੀ ਹੈ ਤੇ ਲਟੇਰਿਆਂ ਦੀ ਨਿਗਾਹ ਹਮੇਸ਼ਾ ਪੰਜਾਬ ਤੇ ਰਹੀ ਹੈ। ਪਹਿਲਾਂ ਕਾਬਲ ਕੰਧਾਰ ਤੋਂ ਲਟੇਰੇ ਆਏ, ਉਹਨਾਂ ਨੇ ਪੰਜਾਬ ਆ ਕੇ ਇਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਫੇਰ ਅੰਗਰੇਜ਼ ਆਏ, ਅਸੀਂ ਕਹਿਣ ਨੂੰ ਆਜ਼ਾਦ ਹੋ ਗਏ, ਪਰ ਜਦੋਂ ਤੋਂ ਅਸੀਂ ਆਜ਼ਾਦ ਹੋਏ ਆ, ਤੁਹਾਨੂੰ ਪਤਾ ਇਹਨਾਂ ਨੇ ਸਾਨੂੰ ਸਾਡੇ ਪੰਜਾਬ ਦੇ ਉੱਤੇ ਰਾਜ ਨਹੀਂ ਕਰਨ ਦਿੱਤਾ, ਸਾਨੂੰ ਸਾਡਾ ਪੰਜਾਬ ਨਹੀਂ ਚਲਾਉਣ ਦਿੱਤਾ ਗਿਆ।
ਬੜੀ ਮੁਸ਼ਕਲ ਦੇ ਨਾਲ 15 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਉਹਦੇ ਲਈ ਵੀ ਇਹਨਾਂ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਸੀ, ਉਹਨਾਂ ਨੇ ਬਹੁਤ ਮੁਸ਼ਕਲਾਂ ਖੜੀਆਂ ਕੀਤੀਆਂ, ਪੰਜਾਬ ਦੇ ਹਾਲਾਤ ਖਰਾਬ ਕੀਤੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਈ ਜਾਵੇ, ਕਿਉਂਕਿ ਐਮਰਜੈਂਸੀ ਦੀ ਲੜਾਈ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਸੀ ਜਿਨੇ ਇਹ ਕਾਂਗਰਸ ਪਾਰਟੀ ਦਾ, ਇੰਦਰਾ ਦਾ ਮੂੰਹ ਮੋੜਿਆ ਸੀ। ਹਜ਼ਾਰਾਂ ਸਾਡੇ ਜਾਂਬਾਜ਼ ਅਕਾਲੀ ਯੋਧੇ ਜੇਲ੍ਹਾਂ 'ਚ ਗਏ, ਤਾਂ ਉਹਨਾਂ ਨੇ ਪਹਿਲਾ ਟਾਰਗੇਟ ਸ਼੍ਰੋਮਣੀ ਅਕਾਲੀ ਦਲ ਨੂੰ ਕੀਤਾ। ਸਾਡੇ ਪਾਣੀ ਖੋਹ ਲਏ, ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਐਦਾਂ ਦਾ ਮਾਹੌਲ ਬਣਾਤਾ ਕਿ ਪੰਜਾਬ ਅੱਗ ਦੀ ਭੱਠੀ ਦੇ ਵਿੱਚ ਝੋਕਿਆ ਗਿਆ, ਸਾਡੇ ਅਕਾਲ ਤਖਤ ਨੂੰ ਢਾਇਆ ਗਿਆ। ਇਹ ਬਦਲਾ ਸ਼੍ਰੋਮਣੀ ਅਕਾਲੀ ਦਲ ਤੋਂ ਲਿਆ ਗਿਆ, ਇਹ ਬਦਲਾ ਪੰਜਾਬ ਤੋਂ ਲਿਆ ਗਿਆ। ਅੱਜ ਵੀ ਉਹੀ ਕੰਮ ਚੱਲ ਰਿਹਾ ਹੈ। ਅੱਜ ਬਦਲਾ ਪੰਜਾਬ ਤੋਂ ਲਿਆ ਜਾ ਰਿਹਾ ਹੈ। ਸਾਡੀ ਮਾਂ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੇਸ਼ੱਕ ਇਹਨਾਂ ਦੀਆਂ ਭੁੱਲਾਂ, ਪੰਜਾਬ ਕਦੇ ਖਤਮ ਨਹੀਂ ਹੋਇਆ। ਇਹ ਮੁਗਲਾਂ ਨੇ ਜ਼ੋਰ ਲਾ ਲਿਆ, ਇਹ ਕਦੇ ਖਤਮ ਨਹੀਂ ਹੋਇਆ। ਸੋ ਇਹ ਚਾਲਾਂ ਤੋਂ ਸਾਨੂੰ ਸੁਚੇਤ ਰਹਿਣਾ ਪਊਗਾ ਕਿ ਸਾਨੂੰ ਦਬਾਉਣ ਦੀ ਕੋਸ਼ਿਸ਼ ਹੈ। ਅੱਜ ਲੜਾਈ ਦਾ ਢੰਗ ਬਦਲ ਗਿਆ। ਅੱਜ ਲੜਾਈ ਕਿਰਪਾਨਾਂ ਵਾਲੀ ਨਹੀਂ, ਬੰਦੂਕਾਂ ਵਾਲੀ ਨਹੀਂ, ਅੱਜ ਲੜਾਈ ਦਿਮਾਗ ਨਾਲ ਖੇਡੀ ਜਾ ਰਹੀ ਹੈ, ਵੋਟਾਂ ਨਾਲ ਖੇਡੀ ਜਾ ਰਹੀ ਹੈ। ਸਾਨੂੰ ਤੋੜਨ ਦੀਆਂ ਕੋਸ਼ਿਸ਼ਾਂ। ਮੇਰਾ ਵੀਰ ਝਿੰਜਰ ਕਹਿ ਕੇ ਗਿਆ, ਬੜਾ ਦੁੱਖ ਲੱਗ ਰਿਹਾ ਹੈ ਕਿ ਡੋਗਰੇ ਅੱਜ ਵੀ ਸਾਡੇ ਵਿੱਚ ਬੈਠੇ ਹੈ, ਅੱਜ ਵੀ ਗਦਾਰੀਆਂ ਕਰ ਰਹੇ ਹੈ, ਏਜੰਸੀਆਂ ਦੇ ਹੱਥਾਂ ਤੇ ਚੜ੍ਹ ਕੇ ਸਾਡੇ ਧਾਰਮਿਕ ਸਥਾਨਾਂ ਤੇ ਕਬਜ਼ੇ ਕਰ ਚੁੱਕੇ ਹੈ, ਤਿੰਨ ਕਮੇਟੀਆਂ ਤੇ ਕਬਜ਼ਾ ਕਰ ਚੁੱਕੇ ਹੈ, ਸਾਡੇ ਮੁੱਖ ਧਰਮ ਸਥਾਨ ਤੇ ਕਬਜ਼ਾ ਕਰਨ ਦੀ ਚਾਲ ਹੈ, ਸਾਡੀ ਪਾਰਟੀ ਨੂੰ ਦੁਫਾੜ ਕਰਕੇ ਪੰਜਾਬ ਤੇ ਕਬਜ਼ਾ ਕਰਨ ਦੀ ਚਾਲ ਹੈ। ਸੋ ਇਹਨੂੰ ਸਾਨੂੰ ਸਮਝਣਾ ਪਊਗਾ। ਦੂਜੀ ਗੱਲ, ਜਿਹੜੀ ਆ ਸਰਕਾਰ ਹੁਣ ਚੱਲ ਰਹੀ ਹੈ, ਇਹਦਾ ਰੋਲ ਅਸੀਂ ਦੇਖ ਲਿਆ। ਪਹਿਲਾਂ 15 ਸਾਲ ਸ਼੍ਰੋਮਣੀ ਅਕਾਲੀ ਦਲ ਨੇ ਇੰਨਾ ਕੰਮ ਕੀਤਾ ਪੰਜਾਬ ਦੇ ਵਿੱਚ, ਤੇ ਅੱਜ ਉਹ ਜਿਹੜੇ ਕੰਮ ਸੀ ਉਹਨਾਂ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕਰਤੀ ਹੈ, ਕਾਰੀ ਪਾਈ ਦਿੱਤੀ ਹੈ। ਪੰਜਾਬ ਦੇ ਵਿੱਚ ਅੱਜ ਤੋਂ 28 29 ਸਾਲ ਪਹਿਲਾਂ ਮੈਂ ਦੇਖਦੀ ਸੀ, 97 ਤੋਂ ਪਹਿਲਾਂ ਦੀਆਂ ਗੱਲਾਂ, ਲੋਕਾਂ ਨੂੰ ਰੋਜ਼ ਕਿਲੋ ਕਿਲੋ ਆਟਾ ਲੈ ਕੇ ਖਾਣਾ ਪੈਂਦਾ ਸੀ ਤੇ ਡੰਗ ਦਾ ਲੂਣ ਮਿਰਚ ਹੱਟੀਆਂ ਤੋਂ ਲੈਂਦੇ ਸੀ। ਮੇਰੇ ਵੀਰੋ, ਮੈਂ ਪਿੰਡਾਂ ਦੇ ਵਿੱਚ ਜਾਂਦੀ ਆ, ਮੈਂ ਉੱਥੇ ਦੇਖਦੀ ਆ, ਅੱਜ ਫੇਰ ਉਹੀ ਹਾਲਾਤ ਹੈ। 40 ਰੁਪਏ ਕਿਲੋ ਆਟਾ ਹੋ ਗਿਆ। ਕਿਲੋ ਕਿਲੋ ਆਟਾ ਹੱਟੀਆਂ ਤੋਂ ਲੈ ਰਹੇ ਆ ਲੋਕ, ਡੰਗ ਦਾ ਲੂਣ ਮਿਰਚ ਹੱਟੀਆਂ ਤੋਂ ਲੈ ਰਹੇ ਆ। ਇਦਾਂ ਦੇ ਹਾਲਾਤ ਬਣ ਗਏ ਦੁਬਾਰਾ। ਕੀ ਖੱਟਿਆ ਅਸੀਂ ਆ ਸਰਕਾਰ ਬਣਾ ਕੇ? ਕਹਿੰਦੇ ਆ ਕਿ ਅਸੀਂ ਤੁਹਾਨੂੰ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਖੋਹ ਸਾਡੇ ਕੋਲੋਂ ਘਰ ਦੀ ਕਣਕ ਲਈ, ਜਿਹੜੀ ਸਾਨੂੰ ਬਾਦਲ ਸਾਹਿਬ ਨੇ ਚਾਲੂ ਕੀਤੀ। ਸਾਨੂੰ ਬਿਨਾਂ ਕਿਸੇ ਤਕਲੀਫ ਤੋਂ ਢਿੱਡ ਭਰਨ ਲਈ ਦਾਣੇ ਦਾਲ ਸਾਡੇ ਘਰੇ ਆਉਂਦੇ ਸੀ। ਸਾਡਾ ਆਪਣਾ ਰਾਜ ਸੀ, ਬਿਜਲੀ ਦੇ ਬਿੱਲ ਮਾਫ ਸੀ, ਕੁੜੀਆਂ ਨੂੰ ਸਾਈਕਲ ਵਜ਼ੀਫੇ ਸੀ, ਪੈਨਸ਼ਨਾਂ ਮਿਲਦੀਆਂ ਸੀ, ਸ਼ਗਨ ਸਕੀਮਾਂ ਮਿਲਦੀਆਂ ਸੀ। ਅੱਜ ਸ਼ਗਨ ਸਕੀਮ ਬੰਦ ਹੈ। ਬਿਜਲੀ ਦੇ ਬਿੱਲ ਮੇਰੇ ਕੋਲੇ ਢੇਰ ਲੱਗੇ ਆ ਲੋਕਾਂ ਦੇ, ਐਡੇ ਐਡੇ ਬਿੱਲ ਆਏ ਪਏ ਆ, 50-50 ਹਜ਼ਾਰ, 60-60 ਹਜ਼ਾਰ ਬਿਜਲੀ ਦੇ ਬਿੱਲ। ਕੋਈ ਸ਼ਗਨ ਸਕੀਮ ਨਹੀਂ। ਪੈਨਸ਼ਨਾਂ ਬੰਦ ਕਰਤੀਆਂ ਲੋਕਾਂ ਦੀਆਂ, ਹਰ ਤਰ੍ਹਾਂ ਦੀਆਂ ਸੁਵਿਧਾਵਾਂ ਤੇ ਕੱਟ ਲੱਗ ਗਏ। ਵੋਟਾਂ ਕੁਛ ਕਹਿ ਕੇ ਹੋਰ ਲਈਆਂ, ਕਰਿਆ ਕੁਛ ਹੋਰ। ਸੋ ਮੈਂ ਜਿਹੜੀ ਗੱਲ ਅਖੀਰ ਦੇ ਵਿੱਚ ਇਹ ਕਹਿਣਾ ਚਾਹੁੰਦੀ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਿਜ਼ਨ ਲੈ ਕੇ ਆਏ ਸੀ ਪੰਜਾਬ ਦੇ ਵਿੱਚ, ਜਿਹੜਾ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ, ਨਾ ਕਾਂਗਰਸ ਤੋਂ ਬਰਦਾਸ਼ਤ ਹੋਇਆ, ਨਾ ਬੀਜੇਪੀ ਤੋਂ, ਤੇ ਨਾ ਜਿਹੜੇ ਝਾੜੂ ਵਾਲੇ, ਇਹਨਾਂ ਨੇ ਤਾਂ ਗੇਮਾਂ ਹੀ ਬੜੀਆਂ ਪਾਈਆਂ, ਜਿਹੜੀਆਂ ਵੀ ਸਾਜ਼ਿਸ਼ਾਂ ਰਚੀਆਂ ਗਈਆਂ। ਸੋ ਵਿਜ਼ਨ ਦੇ ਤਹਿਤ ਪੰਜਾਬ ਦੇ ਵਿੱਚ ਬਿਜਲੀ ਸਰਪਲੱਸ ਹੋਈ, ਸੇਵਾ ਕੇਂਦਰ ਬਣੇ, ਸੁਵਿਧਾਵਾਂ ਸਾਡੇ ਡੋਰ ਸਟੈਪ ਆਈਆਂ, ਸੜਕਾਂ ਬਣੀਆਂ, ਹਰ ਤਰ੍ਹਾਂ ਦੀ ਡਿਵੈਲਪਮੈਂਟ ਹੋਈ ਪੰਜਾਬ ਦੇ ਵਿੱਚ। ਸਾਨੂੰ ਇਹੋ ਜਿਹੇ ਲੀਡਰ ਦੀ ਲੋੜ ਹੈ, ਸਾਡੀ ਖੇਤਰੀ ਪਾਰਟੀ ਦੀ ਲੋੜ ਹੈ, ਸਾਡੀ ਮਾਂ ਪਾਰਟੀ ਦੀ ਲੋੜ ਹੈ, ਜਿਹੜਾ ਫੰਡ ਸਾਡਾ, ਸਾਡਾ ਪੈਸਾ, ਪੰਜਾਬ ਦਾ ਪੈਸਾ ਪੰਜਾਬ ਤੇ ਲੱਗੇ। ਇਹ ਲੁਟੇਰੇ ਸਾਡਾ ਪੈਸਾ ਲੁੱਟ ਕੇ ਨਾ ਲੈ ਕੇ ਜਾਣ। ਸਾਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ। ਆ ਮੇਰੇ ਭੈਣ ਭਰਾ, ਮੇਰੀਆਂ ਭੈਣਾਂ ਪੁਲਿਸ ਵਾਲੀਆਂ ਖੜੀਆਂ ਇੱਥੇ, ਇਹਨਾਂ ਨੂੰ ਪੁੱਛ ਕੇ ਦੇਖੋ, ਇਹਨਾਂ ਦੀਆਂ ਭਰਤੀਆਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ, ਉਸ ਤੋਂ ਬਾਅਦ ਇਹਨਾਂ ਨੇ ਕੋਈ ਭਰਤੀ ਨਹੀਂ ਕੀਤੀ। ਸੋ ਸਾਨੂੰ ਇਹੋ ਜਿਹੇ ਲੀਡਰ ਦੀ ਲੋੜ ਹੈ, ਇਹੋ ਜਿਹੀ ਸਾਨੂੰ ਪਾਰਟੀ ਦੀ ਲੋੜ ਹੈ ਜਿਹੜੀ ਸਾਡੇ ਬਾਰੇ ਸੋਚੇ, ਜਿਹੜੀ ਪੰਜਾਬ ਬਾਰੇ ਸੋਚੇ। ਆਪਾਂ ਇਹਨਾਂ ਲੁਟੇਰਿਆਂ ਨੂੰ, ਇਹ ਦਿੱਲੀ ਦੇ ਲੁਟੇਰੇ ਹੈ, ਇਹਨਾਂ ਨੂੰ ਭਾਂਜ ਦਈਏ। ਇਹ ਜਿਹੜੀਆਂ ਫੁੱਟ ਪਾਊ ਤਾਕਤਾਂ, ਇਹਨਾਂ ਨੂੰ ਭਾਂਜ ਦਈਏ। ਅਖੀਰ 'ਚ ਮੈਂ ਸੱਦਾ ਦਿੰਨੀ ਹੈ ਮੇਰੀਆਂ ਭੈਣਾਂ ਨੂੰ, ਕਿ ਆਪਾਂ ਇੱਕ ਔਰਤ ਪੜ੍ਹ ਜਾਂਦੀ ਹੈ ਤਾਂ ਕਹਿੰਦੇ ਸੱਤ ਕੁੱਲਾਂ ਪੜ੍ਹ ਜਾਂਦੀਆਂ, ਤੇ ਜੇ ਇੱਕ ਔਰਤ ਆਪਦੇ ਵਿੱਚ ਆਪਦਾ ਇੱਕ ਸਿਆਸੀ ਪ੍ਰਚਾਰ ਕਰੇ, ਸਿਆਸੀ ਸਮਝ ਲੈ ਕੇ ਜਾਵੇ, ਤਾਂ ਸੱਤ ਰਿਸ਼ਤੇਦਾਰੀਆਂ 'ਚ ਲੈ ਕੇ ਜਾ ਸਕਦੀ ਹੈ। ਸੋ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਅਸੀਂ ਆਪਦੇ ਬੱਚਿਆਂ ਨੂੰ, ਜਿਨ੍ਹਾਂ ਦੀ ਦਿਮਾਗ ਨਾਲ ਖੇਡਿਆ ਜਾ ਰਿਹਾ ਹੈ, ਮੋਬਾਈਲਾਂ 'ਚ ਕੂੜਾ ਪ੍ਰਚਾਰ ਸੁੱਟਿਆ ਜਾ ਰਿਹਾ ਹੈ, ਆਪਦੇ ਬੱਚਿਆਂ ਨੂੰ ਚੁੱਲ੍ਹਿਆਂ ਤੇ ਬਿਠਾਈਏ, ਉਹਨਾਂ ਨੂੰ ਸਮਝਾਈਏ ਕਿ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੋੜ ਹੈ। ਪੰਥ ਨੂੰ ਬਚਾਉਣਾ ਹੈ ਆਪਾਂ, ਪੰਜਾਬ ਨੂੰ ਬਚਾਉਣਾ ਹੈ ਆਪਾਂ। ਮਾਈ ਭਾਗੋ ਬ੍ਰਿਗੇਡ ਬਣਾਈਏ। ਮਾਈ ਭਾਗੋ ਬ੍ਰਿਗੇਡ ਬਣਾ ਕੇ ਔਰਤਾਂ ਜਿਹੜੀਆਂ ਵੱਧ ਤੋਂ ਵੱਧ ਪਾਰਟੀ ਦਾ ਪ੍ਰਚਾਰ ਕਰੀਏ। ਇੰਨਾ ਹੀ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦੀ ਆ, ਧੰਨਵਾਦ ਕਹਿੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ ਦਾ। ਮੈਂ ਬੇਨਤੀ ਕੀਤੀ ਸੀ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ, ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ, ਉਹਨਾਂ ਨੂੰ ਬੇਨਤੀ ਕੀਤੀ ਸੀ, ਪਰ ਉਹਨਾਂ ਨੇ ਤਬੀਅਤ ਨਾਸਾਜ਼ ਹੋਣ ਕਰਕੇ ਸੰਗਤ ਤੋਂ ਮਾਫੀ ਮੰਗੀ ਹੈ। ਹੁਣ ਮੈਂ ਬੇਨਤੀ ਕਰਨ ਜਾ ਰਿਹਾ ਇਸ ਹਲਕੇ 'ਚ ਸੇਵਾ ਕਰ ਰਹੇ ਬਹੁਤ ਸਤਿਕਾਰਯੋਗ ਮੇਰੇ ਛੋਟੇ ਵੀਰ ਸਰਦਾਰ ਕੰਵਰਜੀਤ ਸਿੰਘ ਜੀ ਰੋਜੀ ਬਰਕੰਦੀ, ਸਾਬਕਾ ਐਮਐਲਏ ਸਾਹਿਬ, ਉਹ ਆ ਕੇ ਜਿੱਥੇ ਪ੍ਰਧਾਨ ਸਾਹਿਬ ਨੂੰ ਜੀ ਆਇਆਂ ਕਹਿਣਗੇ, ਉੱਥੇ ਅੱਜ ਪਹੁੰਚਿਆ ਵਿਆ ਇਹ ਸੰਗਤਾਂ ਦਾ ਠਾਠਾ ਮਾਰਦੇ ਇਕੱਠ ਆ ਜਿਹੜਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨਗੇ। ਸਰਦਾਰ ਕੰਵਰਜੀਤ ਸਿੰਘ ਜੀ ਰੋਜੀ ਬਰਕੰਦੀ।
ਸਾਡੇ ਬੜੇ ਹੀ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਕਾਰਜਕਾਰਨੀ ਪ੍ਰਧਾਨ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਸਾਹਮਣੇ ਬਿਰਾਜਮਾਨ ਇਸ ਮਾਲਵੇ ਦੀ ਧਰਤੀ ਤੋਂ ਆਈ ਹੋਈ ਵੱਖ-ਵੱਖ ਹਲਕਿਆਂ ਤੋਂ ਸਾਰੀ ਹੀ ਸਾਧ ਸੰਗਤ, ਸਭ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ। ਯਾਰ ਕਿਉਂ ਢਿੱਲੀ ਫਤਿਹ ਬੁਲਾਉਣੀ? ਕਾਇਮ ਹੋ ਕੇ ਫਤਿਹ, ਫਿਰ ਨਾਰੇ ਲਾਉਣੇ ਆ, ਫਿਰ 2 ਮਿੰਟ ਲਾਵਾਂਗੇ। ਸਭ ਨੂੰ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਦੋ ਤਿੰਨ ਨਾਰੇ ਲਵਾਉਂਗਾ ਤੇ ਤਗੜੇ ਹੋ ਕੇ ਜੋਸ਼ ਨਾਲ ਸਾਰਿਆਂ ਨੇ ਨਾਰੇ ਦਾ ਜਵਾਬ ਨਾਰੇ 'ਚ ਦੇਣਾ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੋਲੇ ਸੋ ਨਿਹਾਲ।
ਮੈਂ ਪਹਿਲੋਂ ਪ੍ਰਧਾਨ ਸਾਹਿਬ ਜਥੇਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਇਸ 40 ਮੁਕਤਿਆਂ ਦੀ ਪਵਿੱਤਰ ਧਰਤੀ ਦੇ ਬਤੌਰ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਨੂੰ ਮੈਂ ਜੀ ਆਇਆਂ ਆਖਦਾ, ਤੇ ਜਿਹੜੀ ਇੱਥੇ ਹਜ਼ਾਰਾਂ ਦੀ ਤਦਾਦ ਚ ਸੰਗਤ ਜੋ ਸ਼੍ਰੋਮਣੀ ਅਕਾਲੀ ਦਲ ਦੇ ਪੰਡਾਲ ਚ ਸ਼ੋਭਿਤ ਹੈ, ਉਹਨਾਂ ਨੂੰ ਵੀ ਮੈਂ ਜੀ ਆਇਆਂ ਆਖਦਾ, ਤਾਂ ਕਿ ਤੁਸੀਂ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਬੜੇ ਜੋਸ਼ ਨਾਲ ਠਾਠਾ ਮਾਰਦਾ ਹੋਇਆ ਇਕੱਠ ਜੋ ਅੱਜ ਇੱਥੇ ਹੋ ਰਿਹਾ, ਮੈਂ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ। ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਹਾਂ, ਹਮੇਸ਼ਾ ਕਰਦਾ ਹੁੰਨਾ ਵੀ ਯਾਰ ਤਗੜੇ ਰਹੋ, ਆ ਅਕਾਲੀ ਦਲ ਤੁਹਾਡਾ ਪਰਿਵਾਰ ਆ। ਤੇ ਜਿਹੜੇ ਕਹਿੰਦੇ ਸੀ ਅਕਾਲੀ ਦਲ ਖਤਮ ਹੋ ਗਿਆ, ਅੱਜ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਵੀ ਅਕਾਲੀ ਦਲ, ਜਿੰਨਾ ਅਕਾਲੀ ਦਲ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਓਨਾ ਅਕਾਲੀ ਦਲ ਕਾਇਮ ਹੋ ਕੇ ਤੁਹਾਡੇ ਇੱਥੇ ਹਿੱਕਾਂ 'ਚ ਵੱਜੂਗਾ, ਹਿੱਕਾਂ 'ਚ।
ਬੋਲੇ ਸੋ ਨਿਹਾਲ।
ਤੇ ਬੜੀ ਖੁਸ਼ੀ ਹੁੰਦੀ ਅੱਜ ਮੈਨੂੰ, ਪੱਤਰਕਾਰ ਸਾਹਿਬ ਸਵੇਰੇ ਪੁੱਛਦੇ ਤਕਰੀਬਨ 8 ਵਜੇ, ਕਹਿੰਦੇ ਜੀ ਅਕਾਲੀ ਦਲ ਦਾ ਰਿਵਾਈਵਲ ਕਿਵੇਂ ਆ? ਮੈਂ ਕਿਹਾ ਯਾਰ ਅਕਾਲੀ ਦਲ ਆਣੀ ਜਿਹੜੇ ਅੱਜ ਇੱਕ ਨਵੀਂ ਪਾਰਟੀ ਜੀ ਬਣਾਈ ਜਾਂਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ 104 ਸਾਲ ਬਾਅਦ ਜਾਗ ਆਈ ਆ। 104 ਸਾਲ ਪੁਰਾਣੀ ਤੁਹਾਡੀ ਪਾਰਟੀ ਆ, ਜਿਨ੍ਹਾਂ ਨੇ ਪੰਥ ਦੀ, ਪੰਜਾਬ ਅਤੇ ਪੰਜਾਬੀਅਤ ਦੀ ਰਖਵਾਲੀ ਕੀਤੀ ਆ। ਤੇ ਮੈਂ ਕਿਹਾ ਯਾਰ ਜਿਹੜਾ ਨਵਾਂ ਪੰਥ ਬਣਨ ਜਾ ਰਿਹਾ, 1984 ਚ ਉਹ ਕਾਂਗਰਸ ਦਾ ਪਿੰਡੋਂ ਪੰਚਾਇਤ ਮੈਂਬਰ ਸੀਗਾ, ਪੰਚਾਇਤ ਮੈਂਬਰ, ਤੇ ਅੱਜ ਪੰਥ ਦਾ ਦਰਦ ਆ ਗਿਆ। ਆ ਪਿੱਛੇ ਜੇ ਇੱਕ ਹੋਰ ਜਿਨ੍ਹਾਂ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ ਹੋਣਾ, ਸ਼ਾਇਦ ਉਹਨੂੰ ਸਨਮਾਨਿਤ ਕਰਨ ਆ ਗਏ ਮੁਕਤਸਰ, ਕਹਿੰਦੇ 17 ਸਾਲ ਸੇਵਾ ਕੀਤੀ ਆ ਤੇ 17 ਬੰਦੇ ਉੱਥੇ ਪਹੁੰਚੇ। ਮੈਂ ਇੱਕੋ ਗੱਲ ਤੁਹਾਨੂੰ ਕਹਿਣਾ, ਆ ਲੀਡਰ ਬੈਠਾ ਬੱਬਰ ਸ਼ੇਰ ਸਰਦਾਰ ਸੁਖਬੀਰ ਸਿੰਘ ਬਾਦਲ ਤੁਹਾਡਾ। ਬਾਦਲ ਸਾਹਿਬ, ਆ ਇੰਨੀ ਸੰਗਤ ਕਿਉਂ ਆਈ ਆ? ਇਸ ਕਰਕੇ ਆਈ ਆ ਕਿਉਂਕਿ ਤੁਸੀਂ ਅੱਗੇ ਹੋ ਕੇ ਲੜਾਈ ਲੜਦੇ ਹੋ। ਇਹ ਸੰਗਤ ਨੂੰ ਤੁਹਾਡੀ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਆ, ਇਹ ਸੰਗਤ ਨੂੰ ਤੁਹਾਡੇ ਤੇ ਮਾਣ ਆ। ਤੇ ਜਿਹੜਾ ਲੀਡਰ ਭੱਜਦਾ ਹੁੰਦਾ, ਉਹਦੇ ਪਿੱਛੇ ਏਡੀ ਵੱਡੀ ਸੰਗਤ ਕਦੀ ਵੀ ਆਉਂਦੀ ਨਹੀਂਗੀ। ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਯਾਰ ਤਗੜੇ ਹੋ ਜੋ। ਜਦੋਂ ਨਾ ਤੁਹਾਨੂੰ ਕੋਈ ਕਹਿੰਦਾ ਹੁੰਦਾ ਜੀ ਅਕਾਲੀ ਦਲ ਨੇ ਐ ਕਰਤਾ, ਕਾਇਮ ਰਿਹਾ ਕਰੋ, ਕਾਇਮ। ਆ ਜਜ਼ਬਾ ਜਿਹੜਾ ਆਪਾਂ ਲੈ ਕੇ ਚੱਲੇ ਆ।